ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੇ ਵਿਸ਼ੇ ਵਰਤਮਾਨ ਸਮੇਂ ਦੀਆਂ ਚਨੌਤੀਆਂ ਵਿੱਚ ਅੱਜ ਅਸੀਂ ਆਰਥਿਕ ਪੱਖ ਤੇ ਵਿਚਾਰ ਕਰਾਂਗੇ। ਆਰਥਿਕ ਪੱਖੋਂ, ਮਾਲੀ ਵਿੱਤੀ ਪੱਖੋਂ ਸਿੱਖ ਕੌਮ ਬਾਕੀ ਕੌਮਾਂ ਦੇ ਮੁਕਾਬਲੇ ਬਹੁਤ ਘੱਟ ਤਾਦਾਦ ਰੱਖਦੀ ਹੈ। ਬਹੁਤ ਛੋਟੀ ਤਾਦਾਦ ਹੋਣ ਦੇ ਬਾਵਜੂਦ ਸਿੱਖੀ ਦਾ ਆਰਥਿਕ ਪੱਖ ਕੋਈ ਬਾਕੀ ਕੌਮਾਂ ਨਾਲੋਂ ਇੰਨਾ ਮਾੜਾ ਨਹੀਂ, ਬਹੁਤ ਵਧੀਆ ਹੈ। ਸਿੱਖ ਕੌਮ ਕੋਲ, ਕਮੇਟੀਆਂ ਕੋਲ, ਪ੍ਰਬੰਧਕ ਢਾਂਚੇ ਕੋਲ ਪੈਸੇ ਦੀ ਕੋਈ ਕਮੀ ਨਹੀਂ। ਸੰਗਤਾਂ ਨੂੰ ਬਸ ਹੋਕਾ ਮਿਲਣ ਦੀ ਲੋੜ ਹੈ ਕਿ ਇੱਥੇ ਧਾਰਮਿਕ ਕਿਸੇ ਕਾਜ ਲਈ ਧਨ ਦੌਲਤ ਦੀ ਲੋੜ ਹੈ, ਤਾਂ ਬੇਅੰਤ ਧਨ ਦੌਲਤ ਆ ਜਾਂਦਾ ਹੈ। ਇਸ ਦੀ ਇੱਕ ਬੜਾ ਸੋਹਣਾ ਦ੍ਰਿਸ਼ਟਾਂਤ ਹੈ ਕਿ ਅੱਜ ਸਿੱਖ ਕੌਮ ਦੇ ਮਹਾਨ ਕੇਂਦਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦੇ ਲੰਗਰ ਵਿੱਚ ਲੱਖ 1.5 ਲੱਖ ਬੰਦਾ ਰੋਜ਼ ਲੰਗਰ ਛਕਦਾ ਹੈ ਔਰ ਗੁਰਪੁਰਬਾਂ ਤੇ 2 ਲੱਖ ਤੋਂ ਵੀ ਉੱਪਰ ਦੀ ਜੋ ਤਾਦਾਦ ਹੈ ਪਹੁੰਚ ਜਾਂਦੀ ਹੈ। ਇਸ ਤਰ੍ਹਾਂ ਵੱਡੇ ਵੱਡੇ ਜਿਤਨੇ ਵੀ ਸਿੱਖ ਕੌਮ ਦੇ ਮਹਾਨ ਕੇਂਦਰ ਹਨ, ਗੁਰਦੁਆਰੇ ਹਨ, ਉਹਨਾਂ ਵਿੱਚ ਰੋਜ਼ ਲੱਖਾਂ ਲੋਕ ਜਿਹੜੇ ਹਨ ਉਹ ਲੰਗਰ ਛਕਦੇ ਹਨ ਔਰ ਇਹ ਸਾਰਾ ਫ੍ਰੀ। ਇਹਦੀ ਸਿੱਖ ਕੌਮ ਕਿਸੇ ਦੂਈ ਕੌਮ ਕੋਲੋਂ ਜਾਂ ਸਰਕਾਰ ਕੋਲੋਂ ਕੋਈ ਏਡ ਨਹੀਂ ਲੈਂਦੀ। ਤੋ ਇਤਨਾ ਬੜਾ ਪ੍ਰੋਗਰਾਮ ਇਹ ਲੰਗਰਾਂ ਦਾ ਚੱਲਦਾ ਹੈ। ਗੁਰੂ ਘਰਾਂ 'ਚ ਪ੍ਰਸ਼ਾਦ ਬਣਦਾ ਹੈ, ਉਹ ਵੀ ਬੜਾ ਮਹਿੰਗਾ ਬਣਦਾ ਹੈ, ਦੇਸੀ ਘਿਓ ਦਾ ਹੁੰਦਾ ਹੈ। ਗੁਰੂ ਘਰਾਂ ਦੀਆਂ ਬਿਲਡਿੰਗਾਂ ਬਹੁਤ ਵਧੀਆ, ਬਹੁਤ ਖੂਬਸੂਰਤ, ਕਰੋੜਾਂ ਕਰੋੜਾਂ ਰੁਪਏ ਦੀਆਂ ਬਿਲਡਿੰਗਾਂ ਜਿਹੜੀਆਂ ਗੁਰੂ ਘਰਾਂ ਦੀਆਂ ਬਣ ਰਹੀਆਂ ਨੇ, ਜਿੱਥੇ ਸਾਜ਼ੋ ਸਮਾਨ, ਸੁੱਖ ਦੇ ਸਾਧਨ ਉਹ ਵੀ ਬਹੁਤ ਕੀਮਤੀ, ਵਧੀਆ ਮੌਜੂਦ ਹਨ। ਸਿੱਖ ਕੌਮ ਦਾ ਬਹੁਤ ਸਾਰਾ ਇਹ ਪੈਸਾ ਜਿਹੜਾ ਦਸਵੰਧ ਦਾ ਗੁਰੂ ਘਰਾਂ 'ਚ ਆਉਂਦਾ ਹੈ, ਇਹ ਬਹੁਤ ਸਾਰੀਆਂ ਗੁਰਦੁਆਰਾ ਕਮੇਟੀਆਂ ਦੇ ਬੈਂਕ ਖਾਤੇ ਖੁੱਲ੍ਹੇ ਹੋਏ ਨੇ ਔਰ ਬੈਂਕਾਂ ਵਿੱਚ ਲੱਖਾਂ ਦੀ ਤਾਦਾਦ ਦਾ ਬੈਲੈਂਸ ਜਿਹੜਾ ਹੈ ਉੱਥੇ ਮੌਜੂਦ ਹੈ। ਇਸ ਦੇ ਬਾਵਜੂਦ ਸਿੱਖ ਕੌਮ ਦੇ ਕੁਝ ਇੱਕ ਕੰਮ ਜਿਹੜੇ ਆਰਥਿਕ ਪੱਖੋਂ ਕੀਤੇ ਜਾ ਰਹੇ, ਉਹਨਾਂ ਕੰਮਾਂ ਕਰਕੇ ਕੋਈ ਖਾਸ ਲਾਭ ਨਹੀਂ ਹੋਇਆ। ਜਿਵੇਂ ਵੱਡੇ ਵੱਡੇ ਸਮਾਗਮ ਕਰਨੇ, ਵੱਡੇ ਮੰਨੇ ਪਰਮੰਨੇ ਕੀਰਤੀਏ ਬੁਲਾਣੇ, ਕਥਾਵਾਚਕ ਬੁਲਾਣੇ, 40-40, 50-50 ਹਜ਼ਾਰ ਰੁਪਇਆ ਉਹਨਾਂ ਨੂੰ ਉਹ ਭੇਟਾ ਦੇ ਕੇ ਉਹ ਪ੍ਰੋਗਰਾਮ ਕਰਕੇ, ਯਾਨੀ 1 ਘੰਟੇ ਦੇ ਪ੍ਰੋਗਰਾਮ ਜਾਂ 1.5 ਘੰਟੇ ਦੇ ਪ੍ਰੋਗਰਾਮ ਵਿੱਚ ਉਹ 40-50 ਹਜ਼ਾਰ ਅਸੀਂ ਕੌਮ ਦਾ ਜ਼ਾਇਆ ਕਰ ਛੱਡਦੇ ਹਾਂ। ਹਾਲਾਂਕਿ ਉਹ ਜਿਹੜੇ ਬਾਹਰੋਂ ਆਏ ਰਾਗੀ ਹੁੰਦੇ ਨੇ, ਉਹ ਵੀ ਉਹੀ ਕੀਰਤਨ, ਉਹੀ ਸ਼ਬਦਾਂ ਦਾ ਗਾਇਨ ਕਰਦੇ ਨੇ ਔਰ ਉਸੇ ਤਰ੍ਹਾਂ ਦੀ ਹੁੰਦਾ, ਕੋਈ ਬਹੁਤ ਬਾਹਲਾ ਕੋਈ ਖਾਸ ਵਧੀਆ ਨਹੀਂ ਹੁੰਦਾ, ਐਵੇਂ ਨਾਂ ਦੀ ਮਸ਼ਹੂਰੀ ਹੁੰਦੀ ਜਿਹੜੀ, ਜਿਵੇਂ ਕੰਪਨੀਆਂ ਦੀ ਮਸ਼ਹੂਰੀ ਹੁੰਦੀ ਹੈ। ਸਾਡੇ ਸਥਾਨਕ ਕਈ ਕੀਰਤਨੀ ਜਥੇ ਬੜੇ ਅੱਛਾ ਕੀਰਤਨ ਕਰਨ ਵਾਲੇ ਹੁੰਦੇ ਨੇ, ਪਰ ਅਸੀਂ ਬਾਹਰੋਂ ਸੱਦ ਕੇ ਆਪਣੇ ਕੀਰਤਨੀਆਂ ਨੂੰ, ਜਿਨ੍ਹਾਂ ਨੂੰ ਅਸੀਂ ਮਹੀਨੇ ਵਿੱਚ ਜਿੰਨੀ ਤਨਖਾਹ ਨਹੀਂ ਦਿੰਦੇ, ਉਹਦੇ ਕੋਲੋਂ ਚਾਰ ਚਾਰ ਗੁਣਾ ਜ਼ਿਆਦਾ ਉਹਨਾਂ ਨੂੰ ਦੇ ਕੇ ਆਪਣੀ ਕੌਮ ਦਾ ਪੈਸਾ ਬਰਬਾਦ ਕਰਦੇ ਹਾਂ, ਜਿਹਦਾ ਮੈਂ ਨਹੀਂ ਸਮਝਦਾ ਕੋਈ ਖਾਸ ਲਾਭ ਹੁੰਦਾ ਹੈ, ਉਹਦੇ ਨਾਲ ਕੋਈ ਕੌਮ ਵਿੱਚ ਕੋਈ ਬੜੀ ਤਬਦੀਲੀ ਆਉਂਦੀ ਹੈ।
ਤੋ ਇਸ ਤਰ੍ਹਾਂ ਦੇ ਬਹੁਤ ਸਾਰੇ ਖਰਚੇ ਅਸੀਂ ਜਿਹੜੇ ਐਸੇ ਕਰ ਰਹੇ ਹਾਂ। ਗੁਰਦੁਆਰੇ ਅਸੀਂ ਬੇਲੋੜੇ ਗੁਰਦੁਆਰੇ ਵੀ ਬਹੁਤ ਬਣਾਈ ਜਾ ਰਹੇ ਹਾਂ। ਇੱਕ ਇੱਕ ਪਿੰਡ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਗੁਰਦੁਆਰੇ ਹੋਣ ਦਾ ਕੋਈ ਮਤਲਬ ਹੀ ਨਹੀਂ। ਕਈ ਵਾਰ ਬੜਾ ਛੋਟਾ ਪਿੰਡ ਹੁੰਦਾ, 100-150 ਘਰ ਹੁੰਦਾ ਹੈ, ਪਰ ਉੱਥੇ ਵੀ ਦੋ ਦੋ ਗੁਰਦੁਆਰੇ ਚੌਧਰਾਂ ਕਰਨ ਦੇ ਲਈ ਅਸੀਂ ਗੁਰੂ ਘਰ ਬਣਾ ਲੈਂਦੇ ਹਾਂ, ਸੰਗਤਾਂ ਨੂੰ ਤੰਗ ਕਰਦੇ ਹਾਂ। ਚੰਗੀ ਭਲੀ ਗੁਰਦੁਆਰੇ ਦੀ ਸਾਰੀਆਂ ਲੋੜਾਂ ਪੂਰੀਆਂ ਹੋ ਰਹੀਆਂ ਹੁੰਦੀਆਂ ਨੇ, ਪਰ ਪ੍ਰਬੰਧਕ ਕਮੇਟੀਆਂ ਦਾ ਇੱਕ ਰਿਵਾਜ ਜਿਹਾ ਬਣ ਗਿਆ ਹੈ ਕਿ ਵੀ ਪਿਛਲੀ ਪ੍ਰਬੰਧਕ ਕਮੇਟੀ ਲੰਗਰ ਹਾਲ ਕੇ ਬਣਾ ਕੇ ਗਈ ਹੈ ਤੇ ਉਹਨਾਂ ਨੇ ਆਪਣੀ ਆਊਟਪੁੱਟ ਦੱਸੀ ਸੀ, ਅਸੀਂ ਕੀ ਦੱਸੀਏ ਬਾਈ, ਅਸੀਂ ਵੀ ਕੁਝ ਨਾ ਕੁਝ ਬਣਾਈਏ। ਕੁਝ ਲੋੜ ਹੈ, ਨਹੀਂ ਲੋੜ ਹੈ, ਕੋਈ ਨਾ ਕੋਈ ਨਵੀਂ ਉਸਾਰੀ ਸ਼ੁਰੂ ਕਰ ਲੈਣਗੇ ਤੇ ਉਹਦੇ ਵਿੱਚ ਸੰਗਤਾਂ ਕੋਲੋਂ ਅਪੀਲਾਂ ਕਰ ਕਰਕੇ ਪੈਸੇ ਮੰਗਣ ਤੇ ਬੜਾ ਤੰਗ ਕਰਦੇ ਨੇ ਸੰਗਤਾਂ ਨੂੰ। ਇਹਦੇ ਕਾਰਨ ਵੀ ਸੰਗਤਾਂ ਕਈਆਂ ਉਕਤਾਈਆਂ ਹੋਈਆਂ ਨੇ। ਕਈਆਂ ਗੁਰਦੁਆਰਿਆਂ ਵਿੱਚ ਪੈਸੇ ਠੋਸ ਦਿੱਤੇ ਜਾਂਦੇ ਨੇ ਬਈ ਇਹ ਗੁਰਦੁਆਰਾ ਬਣ ਰਿਹਾ ਜਾਂ ਲੰਗਰ ਹਾਲ ਬਣ ਰਿਹਾ ਜਾਂ ਇਹ ਜ਼ਰੂਰਤ ਹੈ ਤੇ ਇੰਨਾ ਇੰਨੇ ਹਜ਼ਾਰ, ਇੰਨੇ ਲੱਖ ਰੁਪਇਆ ਹਰ ਬੰਦਾ ਜ਼ਰੂਰ ਦੇਗਾ। ਇਹ ਬਹੁਤ ਗਲਤ ਪਿਰਤ ਹੈ। ਐਸਾ ਰਿਵਾਜ ਬਹੁਤ ਘਟੀਆ ਹੈ, ਕਿਉਂਕਿ ਹਰ ਇਨਸਾਨ ਦੀ ਆਰਥਿਕ ਪੋਜੀਸ਼ਨ ਇੱਕੋ ਜਿਹੀ ਨਹੀਂ ਹੁੰਦੀ। ਹਰ ਬੰਦਾ ਇੱਕੋ ਜਿਹਾ ਦਸਵੰਧ ਨਹੀਂ ਕੱਢ ਸਕਦਾ, ਨਾ ਹੀ ਇਤਨੇ ਪੈਸੇ ਉਹਨਾਂ ਕੋਲ ਹੁੰਦੇ ਨੇ, ਔਰ ਉਹ ਇਤਨਾ ਪੈਸਾ ਮੰਗ ਪੈਂਦੇ ਨੇ ਕਿ ਜਿਤਨਾ ਅਗਲੇ ਦਾ ਦਸਵੰਧ ਵੀ ਨਹੀਂ ਬਣਦਾ। ਇਹ ਆਰਥਿਕ ਪੱਖੋਂ ਅਸੀਂ ਕੌਮ ਨੂੰ ਕਿਉਂ ਕਮਜ਼ੋਰ ਕਰਦੇ ਹਾਂ, ਜਦ ਕਿ ਇਤਨੇ ਦੇ ਬੜੇ ਬੈਂਕ ਬੈਲੈਂਸ ਸਾਡੇ ਗੁਰਦੁਆਰਿਆਂ ਦੇ ਬੈਂਕਾਂ ਵਿੱਚ ਮੌਜੂਦ ਹਨ? ਉਸ ਪੈਸੇ ਨੂੰ ਕਿਉਂ ਨਹੀਂ ਅਸੀਂ ਖਰਚ ਕਰਦੇ? ਉਹ ਕਾਹਦੇ ਲਈ ਰੱਖਿਆ ਹੋਇਆ ਅਸੀਂ ਪੈਸਾ? ਗੁਰਦੁਆਰੇ ਕੋਈ ਧੀਆਂ ਭੈਣਾਂ ਦੇ ਮੁਫਤ ਵਿਆਹ ਨਹੀਂ ਕਰਵਾ ਰਹੇ, ਕੋਈ ਬੱਚਿਆਂ ਦੀਆਂ ਪੜ੍ਹਾਈਆਂ ਨਹੀਂ ਕਰਵਾ ਰਹੇ ਗਰੀਬ ਬੱਚਿਆਂ ਦੀਆਂ, ਕੋਈ ਗਰੀਬ ਪਰਿਵਾਰਾਂ ਦੀਆਂ ਸਹਾਇਤਾ ਨਹੀਂ ਕਰ ਰਹੇ, ਤੇ ਫਿਰ ਇਹ ਪੈਸਾ ਬੈਂਕ ਬੈਲੈਂਸ ਕਾਹਦੇ ਲਈ ਕਰਕੇ ਰੱਖਿਆ ਹੋਇਆ ਹੈ? ਇਹਦਾ ਕੋਈ ਮਤਲਬ ਹੈ? ਉਸ ਪੈਸੇ ਨੂੰ ਅਸੀਂ ਕੌਮ ਦੀ ਭਲਾਈ ਲਈ ਕਿਉਂ ਨਹੀਂ ਇਸਤੇਮਾਲ ਕਰਦੇ? ਸਿੱਖ ਬੱਚੇ ਅਗਰ ਅੱਛੇ ਐਜੂਕੇਟਡ ਹੋਣਗੇ, ਚੰਗੇ ਪੜ੍ਹੇ ਲਿਖੇ ਹੋਣਗੇ, ਜਿਨ੍ਹਾਂ ਨੂੰ ਪੜ੍ਹਾਈ ਦੀ ਲਈ ਵਿੱਤੀ ਸਹਾਇਤਾ ਦੀ ਜ਼ਰੂਰਤ ਹੈ, ਬੱਚੀਆਂ ਨੂੰ ਵਿਆਹ ਢੰਗ ਦੇ ਲਈ, ਅਗਰ ਗਰੀਬ ਬੱਚੀਆਂ ਦੇ ਵਿਆਹ ਢੰਗ ਦੇ ਲਈ ਜ਼ਰੂਰਤ ਹੈ, ਕਿਸੇ ਗਰੀਬ ਗੁਰਸਿੱਖ ਦਾ ਘਰ ਘਾਟ ਬਣਾਉਣ ਦੀ ਲੋੜ ਹੈ, ਉਹ ਬਹੁਤ ਮਾੜੀ ਹਾਲਤ ਵਿੱਚ ਹੈ, ਅਸੀਂ ਉਸ ਪਾਸੇ ਪੈਸਾ ਕਿਉਂ ਨਹੀਂ ਖਰਚ ਕਰਦੇ? ਇਹ ਸਾਰਾ ਕੁਝ ਸੇਵਾ ਹੀ ਨਹੀਂ ਆਉਂਦਾ? ਤੋ ਇਹ ਵਿੱਤੀ ਪੋਜੀਸ਼ਨ ਅਗਰ ਸਾਡੀ ਇੰਨੀ ਅੱਛੀ ਹੋਣ ਦੇ ਬਾਵਜੂਦ ਅਸੀਂ ਕੌਮ ਵਿੱਚ, ਕੌਮ ਦੇ ਭਲੇ ਲਈ ਜਿਹੜਾ ਜਿਸ ਬੱਚੇ ਨੂੰ ਤੁਸੀਂ ਅੱਛੀ ਪੜ੍ਹਾਈ ਕਰਵਾਓਗੇ, ਉਹ ਜ਼ਰੂਰੀ ਗੱਲ ਹੈ ਕਿ ਉਹਦੇ ਦਿਲ 'ਚ ਕੁਝ ਨਾ ਕੁਝ ਤਾਂ ਅਹਿਸਾਸ ਹੋਏਗਾ ਆਪਣੀ ਸਿੱਖੀ ਦੀ ਸੰਭਾਲ ਦਾ, ਬਈ ਮੇਰੀ ਕੌਮ ਨੇ, ਮੇਰੀ ਪੰਥ ਨੇ ਮੇਰੇ ਲਈ ਇਤਨਾ ਕੁਝ ਕੀਤਾ ਹੈ ਤੇ ਮੈਂ ਵੀ ਪੰਥ ਦਾ ਇੱਕ ਸੱਚਾ ਮੈਂਬਰ ਬਣ ਕੇ ਰਹਾਂ। ਐਸਾ ਬਹੁਤ ਜ਼ਰੂਰੀ ਹੈ। ਇਸ ਦੇ ਬਨਿਸਬਤ ਦੂਜੇ ਪਾਸੇ ਤੁਸੀਂ ਈਸਾਈ ਮਤ ਦੇਖ ਲਵੋ, ਉਹਨਾਂ ਲੋਕਾਂ ਨੇ ਪੈਸੇ ਦੇ ਦੇ ਕੇ ਸਾਡੀ ਕੌਮ ਦੇ ਬੰਦੇ ਬਹੁਤ ਸਾਰੇ ਖਰੀਦ ਲਏ ਨੇ। ਸਿੱਖ ਕੌਮ ਵਿੱਚ, ਪੰਥ ਵਿੱਚ ਸ਼ਾਮਲ ਬੰਦੇ ਜਿਹੜੇ ਸਿੱਖੀ ਰੂਪ ਵਿੱਚ ਸਨ, ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਸੀ, ਉਹਨਾਂ ਨੂੰ ਪੈਸੇ ਪੂਸੇ ਦੇ ਕੇ ਉਹਨਾਂ ਨੂੰ ਖਿੱਚ ਕੇ ਆਪਣੇ ਧਰਮ 'ਚ ਲੈ ਗਏ ਨੇ। ਸਾਡੇ ਕੋਲ ਧਨ ਦੌਲਤ ਹੋਣ ਦੇ ਬਾਵਜੂਦ ਅਸੀਂ ਇਸ ਦਾ ਜਾਇਜ਼ ਇਸਤੇਮਾਲ ਨਹੀਂ ਕਰਦੇ, ਕੇਵਲ ਬਸ ਕੀਰਤਨ ਤੇ ਕਥਾ ਕਰਾਉਣ ਦੇ ਪਿੱਛੇ ਲੱਗੇ ਹੋਏ ਹਾਂ, ਜਿਨ੍ਹਾਂ ਦੀ ਇਸ ਵੇਲੇ ਕੋਈ ਪ੍ਰਚਾਰ ਦੀ ਕਮੀ ਨਹੀਂ ਹੈ।
ਮੰਜੀ ਸਾਹਿਬ ਤੋਂ ਰੋਜ਼ ਕਥਾ ਹੁੰਦੀ ਹੈ, ਦਿੱਲੀ ਤੋਂ ਰੋਜ਼ ਕਥਾ ਹੁੰਦੀ ਹੈ, ਹੋਰ ਕਈ ਚੈਨਲ ਨੇ ਐਸੇ ਜਿਨ੍ਹਾਂ ਚੈਨਲਾਂ 'ਚ ਗੁਰਬਾਣੀ ਦੀ ਵਿਆਖਿਆ ਹੋ ਰਹੀ ਹੈ। ਅੱਛਾ, ਲੋਕ ਆਪ ਹੀ ਵੀ ਪੜ੍ਹੇ ਲਿਖੇ ਨੇ, ਜਿਸ ਕਿਸੇ ਨੇ ਕੁਝ ਸਿੱਖਣਾ ਉਹ ਆਪੇ ਹੀ ਪੜ੍ਹ ਲਿਖ ਕੇ ਸਿੱਖ ਸਕਦਾ ਹੈ। ਦੂਜੇ ਪੱਖ ਜਿਹੜੇ ਨੇ, ਜਿਸ ਪਾਸੇ ਸਾਡਾ ਕੌਮੀ ਧਨ ਦੌਲਤ ਜਿਹੜਾ ਹੈ ਉਹ ਲੱਗਣ ਦੀ ਲੋੜ ਹੈ, ਉਸ ਪਾਸੇ ਸਾਡਾ ਧਿਆਨ ਬਹੁਤ ਘੱਟ ਹੈ। ਇਸ ਤੋਂ ਇਲਾਵਾ ਗੁਰਦੁਆਰੇ ਤੇ ਬਣਾਈ ਜਾਂਦੇ ਆ, ਪਰ ਗੁਰਦੁਆਰਿਆਂ ਵਿੱਚ ਚੰਗੇ ਭਾਈ, ਚੰਗੇ ਕੀਰਤਨੀਆਂ ਦੇ ਬੰਦੋਬਸਤ ਲਈ ਕੋਈ ਸਾਡੇ ਸਕੂਲ ਨਹੀਂ ਹੈ। ਚੰਗੀ ਵਿੱਦਿਆ ਪੜ੍ਹਾਈ ਦਾ ਕੋਈ ਸਕੂਲ ਨਹੀਂ ਹੈ। ਲੋਕਾਂ ਨੂੰ ਪਾਠ ਕਰਨੇ ਨਹੀਂ ਆਉਂਦੇ, ਕੀਰਤਨ ਸ਼ੁੱਧ ਨਹੀਂ ਹੋ ਰਿਹਾ, ਰਾਗਾਂ ਅਨੁਸਾਰ ਨਹੀਂ ਹੋ ਰਿਹਾ, ਬਾਣੀ ਦੇ ਪਾਠ ਜਿਹੜੇ ਹੋ ਰਹੇ ਨੇ ਉਹ ਤੇ ਬਹੁਤ ਅਸ਼ੁੱਧ ਹੋ ਰਹੇ ਨੇ। ਤੋ ਇਸ ਪਾਸੇ ਸਾਡਾ ਕੋਈ ਧਿਆਨ, ਉਸ ਪਾਸੇ ਅਸੀਂ ਪੈਸਾ ਖਰਚਣ ਨੂੰ ਤਿਆਰ ਨਹੀਂ। ਅਗਰ 2-2, 3-3, 4-4, 5-5 ਕਰੋੜ ਦੇ ਗੁਰਦੁਆਰੇ ਬਣਾ ਸਕਦੇ ਹਾਂ, ਤੇ ਕਿਆ ਡਿਸਟ੍ਰਿਕਟ ਲੈਵਲ ਤੇ ਇੱਕ ਇੱਕ ਸਕੂਲ ਨਹੀਂ ਬਣਾ ਸਕਦੇ, ਜਿਹੜੇ ਅਸੀਂ ਭਾਈਆਂ ਪ੍ਰਚਾਰਕਾਂ ਨੂੰ ਟ੍ਰੇਨਿੰਗ ਕਰਵਾਈਏ, ਉਹਨਾਂ ਨੂੰ ਚੰਗਾ ਪਾਠ ਸਿਖਾਈਏ, ਸ਼ੁੱਧ ਗੁਰਬਾਣੀ ਦਾ ਪਾਠ ਹੋਵੇ, ਸ਼ੁੱਧ ਕਥਾ ਕੀਰਤਨ ਹੋਵੇ, ਬੇਸਿਧਾਂਤੀਆਂ ਕਥਾਵਾਂ ਬੰਦ ਹੋਣ, ਬੇਲੋੜੀਆਂ ਕਥਾ ਕਹਾਣੀਆਂ ਕਰ ਕਰਕੇ ਵੈਦਿਕ ਢੰਗ ਦੀਆਂ ਤੇ ਸਿੱਖੀ ਦੇ ਸਿਧਾਂਤ ਨੂੰ ਗੰਧਲਾ ਕਰਨ ਵਾਲੇ ਪ੍ਰਚਾਰਕ ਜਿਹੜੇ, ਉਹਨਾਂ ਨੂੰ ਵਰਜਿਆ ਜਾਵੇ ਔਰ ਚੰਗੇ ਪ੍ਰਚਾਰਕ ਤਿਆਰ ਕੀਤੇ ਜਾਣ। ਸਭ ਤੋਂ ਵੱਡੀ ਚੀਜ਼ ਤੇ ਇਸ ਚੀਜ਼ ਦੀ ਲੋੜ ਹੁੰਦੀ ਹੈ ਕਿ ਸਿੱਖ ਕੌਮ ਦੇ ਪ੍ਰਚਾਰਕ ਕਿੰਨੇ ਸਿਆਣੇ ਨੇ, ਪਾਠੀ ਕੀਰਤਨੀਏ ਕਿਤਨੇ ਸਿਆਣੇ ਨੇ। ਇਸ ਪਾਸੇ ਸਾਡਾ ਕੋਈ ਧਿਆਨ ਹੀ ਨਹੀਂ। ਇੱਧਰ ਕੋਈ ਇੱਕ ਸਕੂਲ ਵੀ ਨਹੀਂ ਹੈ। ਥੋੜ੍ਹੇ ਬਹੁਤ ਜਿਹੜੇ ਹਨ, ਉਹ ਪਾਠ ਆਸਾ ਸਿਖਾ ਰਹੇ ਨੇ, ਕੋਈ ਜੈਸਾ ਸਿੱਖਾ ਤੇ ਜੈਸਾ ਨਾ ਸਿੱਖਾ, ਇੱਕੋ ਹੀ ਹਾਲ ਹੈ, ਬਹੁਤ ਬੁਰੀ ਹਾਲਤ ਹੈ। ਇਸ ਪਾਸੇ ਬੜਾ ਵੱਡਾ ਧਿਆਨ ਦੇਣ ਦੀ ਲੋੜ ਹੈ। ਕੌਮੀ ਪੈਸਾ ਇਸ ਪਾਸੇ ਖਰਚ ਕੀਤਾ ਜਾਏ, ਲੋਕਾਂ ਦਾ ਪੈਸਾ ਐਵੇਂ ਰਾਗੀਆਂ ਢਾਡੀਆਂ ਨੂੰ ਦੇ ਦੇ ਕੇ ਜ਼ਾਇਆ ਨਾ ਕੀਤਾ ਜਾਵੇ ਬਹੁਤਾ। ਨਗਰ ਕੀਰਤਨ, ਸਾਡੇ ਨਗਰ ਕੀਰਤਨਾਂ ਤੇ ਵੀ ਬਹੁਤ ਵੱਡਾ ਖਰਚਾ ਕੀਤਾ ਜਾਂਦਾ ਹੈ, ਪੈਸਾ ਬੜਾ ਆਉਂਦਾ ਹੈ, ਸਾਰਾ ਖਰਚ ਕੀਤਾ ਜਾਂਦਾ ਹੈ। ਔਰ ਨਗਰ ਕੀਰਤਨ ਜਿਹੜੇ ਨੇ, ਉਹ ਗੁਰਮਤਿ ਦਾ ਇੰਨਾ ਮੁਜ਼ਾਹਰਾ ਨਹੀਂ ਹੁੰਦਾ ਜਿੰਨਾ ਹੋਛੇਪਣ ਦਾ ਮੁਜ਼ਾਹਰਾ ਹੁੰਦਾ ਹੈ। ਬੜੇ ਨਗਰ ਕੀਰਤਨ ਅਸੀਂ ਵੀ ਸ਼ਾਮਲ ਹੋ ਕੇ ਵੇਖਿਆ। ਖਾਣ ਪੀਣ ਵਿੱਚ ਦੁਨੀਆ ਐਸੀ ਰੁੱਝੀ ਹੁੰਦੀ ਹੈ, ਕਿਤੇ ਸ਼ਬਦ ਕੀਰਤਨ ਹੋ ਰਿਹਾ, ਪੂਜਾ ਪਾਠ ਹੋ ਰਿਹਾ, ਕੋਈ ਗੱਲ ਸੁਣਾਈ ਜਾ ਰਹੀ ਹੈ, ਕੋਈ ਇਤਿਹਾਸਕ ਵਾਰਤਾ ਚੱਲ ਰਹੀ ਹੈ ਜਾਂ ਕੀਰਤਨ ਚੱਲ ਰਿਹਾ ਜਾਂ ਕਥਾ ਚੱਲ ਰਹੀ, ਉਸ ਪਾਸੇ ਸੰਗਤਾਂ ਦਾ ਬੜਾ ਘੱਟ ਧਿਆਨ ਹੁੰਦਾ ਹੈ। ਖਾਣ ਪੀਣ ਦੇ ਜਿਹੜੇ ਸਟਾਲ ਲੱਗੇ ਹੁੰਦੇ ਨੇ, ਉਸ ਪਾਸੇ ਬੜਾ ਜ਼ੋਰ ਹੁੰਦਾ ਹੈ। ਜਿਸ ਦਿਨ ਨਗਰ ਕੀਰਤਨ ਹੁੰਦਾ ਹੈ, ਉਸ ਦਿਨ ਤਾਂ ਚਾਹੀਦਾ ਹੈ ਕਿ ਸਿੱਖ ਕੌਮ ਦਾ ਬੰਦਾ, ਸਿੱਖ ਪੰਥ ਦਾ ਕੋਈ ਵੀ ਬੰਦਾ ਖਾਣ ਪੀਣ ਦੇ ਸਟਾਲਾਂ ਤੇ ਜਾ ਕੇ ਖਾਣਾ ਪੀਣਾ ਨਾ ਕਰੇ। ਹੋਰ ਲੋਕਾਂ ਲਈ ਲੰਗਰ ਲੱਗੇ ਰਹਿਣ, ਅਸੀਂ ਲੰਗਰ ਲਗਾਈਏ, ਅਸੀਂ ਖਾਣ ਪਿੱਛੇ ਨਾ ਪੈ ਜਾਈਏ ਜਾ ਕੇ। ਲੇਕਿਨ ਮੈਂ ਦੇਖਿਆ ਉਹ ਖਾਣ ਪੀਣ ਦੀ ਚੀਜ਼ਾਂ ਪਿੱਛੇ ਇਤਨਾ ਹੋਛਾਪਣ ਕੀਤਾ ਜਾਂਦਾ ਹੈ, ਸ਼ਰਮ ਆਉਂਦੀ ਹੈ ਕਿ ਉਹ ਸਿੱਖ ਨੇ ਜਿਹੜੇ ਰਾਜ ਨੂੰ ਠੁਕਰਾਉਂਦੇ ਰਹੇ ਨੇ, ਰਾਜ ਨੂੰ ਠੋਕਰਾਂ ਮਾਰਦੇ ਰਹੇ ਨੇ, ਅੱਜ ਉਹ ਸਿੱਖ ਇੱਕ ਕੁਲਚੇ ਲਈ, ਇੱਕ ਸੇਬ ਲਈ, ਇੱਕ ਕੇਲੇ ਲਈ ਇਸ ਤਰ੍ਹਾਂ ਵੜੇ ਹੋਏ ਨੇ ਭੀੜ ਵਿੱਚ, ਜਿਸ ਤਰ੍ਹਾਂ ਉਸ ਤੋਂ ਬੀਬੀਆਂ ਵੀ ਵੜੀਆਂ ਹੁੰਦੀਆਂ ਨੇ। ਜਿਵੇਂ ਸਿਨੇਮੇ ਦੀ ਟਿਕਟ ਕੱਢਦੇ ਆ ਬੱਚੇ, ਇੱਕ ਦੂਜੇ ਤੇ ਚੜ੍ਹ ਚੜ੍ਹ ਕੇ ਟਿਕਟ ਕੱਢਣ ਦਾ ਯਤਨ ਕਰ ਰਹੇ ਹੁੰਦੇ ਨੇ, ਭੀੜ ਲੱਗੀ ਹੁੰਦੀ ਹੈ। ਇਸ ਤਰ੍ਹਾਂ ਦਾ ਹਾਲ ਅਸੀਂ ਸਟਾਲਾਂ ਤੇ ਮੁਜ਼ਾਹਰਾ ਕਰਦੇ ਹਾਂ। ਇਹ ਕਿਹੜਾ ਆਪਣੇ ਭੁੱਖੇਪਣ ਦਾ ਮੁਜ਼ਾਹਰਾ ਕਰਦੇ ਹਾਂ, ਹੋਛੇਪਣ ਦਾ ਮੁਜ਼ਾਹਰਾ ਕਰਦੇ ਹਾਂ ਜਾਂ ਗੁਰਮਤਿ ਦਾ ਮੁਜ਼ਾਹਰਾ ਕਰਦੇ ਹਾਂ?
ਓਛੀਆਂ ਗੱਲਾਂ, ਨੌਜਵਾਨ ਸਾਡੇ ਮੋਟਰਸਾਈਕਲਾਂ ਤੇ ਇੱਧਰ ਉੱਧਰ ਪੁੱਠੇ ਸਿੱਧੇ ਸਟੰਟ ਮਾਰਦੇ ਫਿਰਦੇ ਨੇ। ਉਹ ਬਈ ਨਗਰ ਕੀਰਤਨ ਹੈ ਜਿਹੜਾ ਗੁਰਸਿੱਖੀ ਦਾ ਮੁਜ਼ਾਹਰਾ ਕਰਨ ਵਾਸਤੇ ਨਗਰ ਕੀਰਤਨ ਅਸੀਂ ਕੱਢਿਆ ਹੈ, ਇਸ ਵਾਸਤੇ ਨਹੀਂ ਕੱਢਿਆ ਇਹ ਓਛੀਆਂ ਗੱਲਾਂ ਕਰਨ ਵਾਸਤੇ, ਮੂਰਖਾਂ ਵਾਲੀਆਂ ਗੱਲਾਂ ਕਰਨ ਵਾਸਤੇ, ਬੜੀਆਂ ਫੈਸ਼ਨ ਪ੍ਰਸਤੀ ਵਾਲੇ ਡਰੈਸ ਪਾ ਪਾ ਕੇ ਬੀਬੀਆਂ ਨਗਰ ਕੀਰਤਨ ਸ਼ਾਮਲ ਹੋਣ। ਸਿੱਧੇ ਸਾਦੇ ਗੁਰਸਿੱਖੀ ਵਾਲਾ ਮੁਜ਼ਾਹਰਾ ਕਰੋ ਭਾਈ, ਸ਼ਬਦ ਕੀਰਤਨ ਹੁੰਦਾ ਹੋਵੇ, ਕਵਿਤਾ ਪੜ੍ਹੀਆਂ ਜਾਣ, ਬਹੁਤ ਸਾਰੇ ਅੱਛੇ ਪ੍ਰਚਾਰਕ ਇਲਾਕੇ ਦੇ ਜਿਹੜੇ, ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਥਾਂ ਥਾਂ ਤੇ ਉਹ ਹੋਵੇ। ਹਾਂ, ਗੱਤਕਾ ਵਗੈਰਾ ਆਦਿ ਖੇਡਾਂ ਹੋਣੀਆਂ ਚੰਗੀ ਗੱਲ ਹੈ, ਸਰੀਰ ਕਸਰਤ ਵਾਸਤੇ ਵੀ ਚੰਗੇ ਨੇ ਤੇ ਨਾਲੇ ਕੌਮੀ ਰਵਾਇਤੀ ਜਿਹੜੇ ਹਥਿਆਰ ਨੇ ਉਹਨਾਂ ਦਾ ਵੀ ਮੁਜ਼ਾਹਰਾ ਹੁੰਦਾ, ਉਹ ਸ਼ਸਤਰ ਵਿੱਦਿਆ ਸਿੱਖੀ ਵੀ ਅੱਛੀ ਗੱਲ ਹੈ, ਉਹ ਬੇਸ਼ੱਕ ਹੋਣ। ਲੇਕਿਨ ਬਹੁਤ ਸਾਰੀ ਜਿਹੜੀਆਂ ਹੋਸ਼ੀ ਗੱਲਾਂ ਹੁੰਦੀਆਂ ਨੇ, ਸੜਕਾਂ ਤੇ ਅਸੀਂ ਗੰਦ ਪਾ ਕੇ ਨਾ ਜਾਈਏ, ਸਫਾਈ ਦਾ ਵੀ ਬੰਦੋਬਸਤ ਹੋਵੇ। ਇੱਥੇ ਚੰਗਾ ਕਿ ਚਲੋ ਜੰਮੂ ਵਿੱਚ ਨਗਰ ਕੀਰਤਨ ਤੋਂ ਬਾਅਦ ਸਫਾਈ ਦਾ ਵੀ ਖਿਆਲ ਕਾਫੀ ਰੱਖਿਆ ਜਾਂਦਾ ਹੈ, ਤੇ ਕਈ ਥਾਂ ਤੇ ਨਹੀਂ ਹੁੰਦਾ। ਟ੍ਰੈਫਿਕ ਦੀ ਲੋਕਾਂ ਨੂੰ ਬੜੀ ਭਾਰੀ ਤਕਲੀਫ ਹੋ ਜਾਂਦੀ ਹੈ। ਆਮ ਜਨਤਾ ਜਿਹੜੀ ਹੈ ਉਹ ਪਰੇਸ਼ਾਨ ਹੋ ਜਾਂਦੀ ਹੈ। ਕਿਸੇ ਨੇ ਮਾਤਮਦਾਰੀ ਦੇ ਟਾਈਮ ਤੇ ਪੁੱਜਣਾ, ਕਿਸੇ ਨੇ ਵਿਆਹ ਢੰਗ ਦੇ, ਕੋਈ ਬਿਮਾਰ ਟਾਈਮ ਸਿਰ ਕਿਤੇ ਲਿਜਾਣ ਦੀ ਲੋੜ ਹੈ, ਤਾਂ ਸੜਕਾਂ ਬੰਦ ਕੀਤੀਆਂ ਹੁੰਦੀਆਂ ਨੇ, ਕਈ ਵਾਰ ਰਸਤੇ ਬੰਦ ਹੁੰਦੇ ਨੇ, ਪਰੇਸ਼ਾਨੀ ਬਣ ਜਾਂਦੀ ਹੈ ਲੋਕਾਂ ਵਾਸਤੇ। ਤੋ ਅਸੀਂ ਗੁਰੂ ਘਰਾਂ 'ਚ ਬੈਠ ਕੇ ਧਰਮ ਨਾਲ ਜੁੜ ਸਕਦੇ ਹਾਂ। ਬਾਹਰ ਰੋਡਾਂ ਤੇ ਮੁਜ਼ਾਹਰੇ ਕਰਨ ਦਾ ਇਤਨੀ ਮੈਂ ਨਹੀਂ ਸਮਝਦਾ, ਪਤਾ ਨਹੀਂ ਰਿਵਾਜ ਕਦੋਂ ਚੱਲਿਆ, ਇਹਦਾ ਕਿੱਡਾ ਕੁ ਵੱਡਾ ਲਾਭ ਹੈ। ਮੈਨੂੰ ਤੇ ਕੋਈ ਲਾਭ ਅੱਜ ਤੱਕ ਦਿਸਿਆ ਨਹੀਂ ਆਪਣੀ ਉਮਰ ਦੇ ਵਿੱਚ। ਤੋ ਇਹ ਬੇਲੋੜੇ ਜਿਹੜੇ ਖਰਚੇ ਨੇ ਸਾਡੇ ਬਹੁਤ ਸਾਰੇ ਕੌਮ ਦੇ, ਵਿੱਤੀ ਪੋਜੀਸ਼ਨ ਇਤਨੀ ਅੱਛੀ ਹੋਣ ਦੇ ਬਾਵਜੂਦ ਇਹ ਪੈਸਾ ਚੰਗੇ ਪਾਸੇ ਨਹੀਂ ਲੱਗ ਰਿਹਾ। ਬਸ ਗੁਰੂ ਘਰ ਦੀਆਂ ਬਿਲਡਿੰਗਾਂ ਬਣਾਉਣ ਵਿੱਚ ਤੇ ਉਹਨਾਂ ਦੀ ਸ਼ਾਨ ਔ ਸ਼ੌਕਤ ਬੜੇ ਬੜੀ, ਉਹਦੇ ਵਿੱਚ ਬੜੇ ਅੱਛੇ ਅੱਛੇ ਬੰਦੋਬਸਤ, ਬੜੇ ਬੜੇ ਸ਼ਾਨਦਾਰ ਖਰਚੇ। ਸਾਦੀਆਂ ਬਿਲਡਿੰਗਾਂ ਵੀ ਹੋਣ, ਪਰ ਅੰਦਰ ਪ੍ਰਚਾਰ ਚੰਗਾ ਹੋਵੇ, ਇਸ ਦੀ ਜ਼ਿਆਦਾ ਲੋੜ ਹੈ। ਬਿਲਡਿੰਗਾਂ ਬਹੁਤੀਆਂ ਖੂਬਸੂਰਤ ਹੋਣ, ਅੰਦਰ ਸਾਜ਼ੋ ਸਾਮਾਨ ਬੜਾ ਕੀਮਤੀ ਹੋਵੇ, ਉਹਦੀ ਇੰਨੀ ਲੋੜ ਨਹੀਂ ਜਿਤਨੀ ਕਿ ਪ੍ਰਚਾਰ ਦੀ ਲੋੜ ਹੈ। ਸਹੀ ਪ੍ਰਚਾਰ ਦੀ ਲੋੜ ਬਹੁਤ ਜ਼ਿਆਦਾ ਹੈ। ਇਸ ਪਾਸੇ ਧਿਆਨ ਦਿੱਤਾ ਜਾਏ, ਪੈਸਾ ਇਸ ਪਾਸੇ ਖਰਚ ਕੀਤਾ ਜਾਏ, ਸਿੱਖ ਨੌਜਵਾਨਾਂ ਨੂੰ ਤਿਆਰ ਕੀਤਾ ਜਾਏ ਇਸ ਪਾਸੇ ਪ੍ਰਚਾਰ ਵਾਸਤੇ। ਉਹ ਤਾਂ ਹੋਵੇਗਾ ਕਿ ਪ੍ਰਚਾਰਕ ਸੈਂਟਰ, ਟ੍ਰੇਨਿੰਗ ਸਕੂਲ ਐਸੇ ਹੋਣ ਕਿ ਜਿੱਥੇ ਉਹਨਾਂ ਨੂੰ ਟ੍ਰੇਨਿੰਗ ਦੇ ਦੌਰਾਨ ਵੀ ਅੱਛਾ ਸਟਾਈਪੈਂਡ ਮਿਲੇ, ਤਾਂ ਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਹਨ, ਉਹਨਾਂ ਨੂੰ ਕੁਝ ਵਿੱਤੀ ਸਹਾਇਤਾ ਵੀ ਹੋ ਜਾਵੇਗੀ, ਨਾਲ ਉਹ ਕੁਝ ਆਪਣੇ ਇਤਿਹਾਸ ਦਾ, ਆਪਣੇ ਧਰਮ ਦਾ, ਬਾਣੀ ਦਾ ਵਿਚਾਰ ਜਿਹੜੇ ਉਹ ਸਿੱਖਣਗੇ ਤੇ ਉਹ ਕੱਲ੍ਹ ਕੌਮ ਦੇ ਕੰਮ ਆਉਣਗੇ। ਇਸ ਪਾਸੇ ਅਸੀਂ ਬਿਲਕੁਲ ਧਿਆਨ ਨਹੀਂ ਦਿੰਦੇ। ਪੈਸਾ ਇਸ ਪਾਸੇ ਖਰਚਣਾ ਜਿਹੜਾ ਹੈ ਸਾਡਾ ਬਹੁਤ ਜ਼ਰੂਰੀ ਹੈ। ਸਾਡੀ ਮਾਲੀ ਪੋਜੀਸ਼ਨ ਇਤਨੀ ਮਾੜੀ ਨਹੀਂ ਕਿ ਅਸੀਂ ਇਹ ਸਾਰੇ ਕੰਮ ਨਹੀਂ ਕਰ ਸਕਦੇ। ਇਹ ਸਾਰੇ ਕੰਮ ਕਰ ਸਕਦੇ ਹਾਂ ਅਸੀਂ। ਸਿੱਖੀ ਪੰਥ ਵਿੱਚ ਜਿਹੜੇ ਵਿਚਾਰੇ ਬੇਰੁਜ਼ਗਾਰੀ ਦੇ ਕਾਰਨ ਜਾਂ ਕੋਈ ਜ਼ਮੀਨ ਜਾਇਦਾਦ ਅੱਛੀ ਨਾ ਹੋਣ ਦੇ ਕਾਰਨ ਜਿਨ੍ਹਾਂ ਦੀ ਮਾਲੀ ਪੋਜੀਸ਼ਨ ਅੱਛੀ ਨਹੀਂ ਹੈ, ਉਹਨਾਂ ਦੀ ਮਦਦ ਕਰਨ ਨਾਲ ਬਹੁਤ ਵੱਡਾ ਲਾਭ ਹੋ ਸਕਦਾ ਹੈ। ਇਸ ਤੋਂ ਇਲਾਵਾ ਕੁਝ ਇੱਕ ਸਿੱਖੀ ਵਿੱਚ ਸ਼ਾਮਲ ਲੋਕ ਜਿਹੜੇ ਸਿੱਖੀ ਤੋਂ ਥੋੜ੍ਹੇ ਦੂਰ ਚਲੇ ਗਏ ਨੇ, ਵਣਜਾਰੇ ਸਿੱਖ ਨੇ, ਕੁਝ ਪਹਾੜੀ ਇਲਾਕਿਆਂ ਦੇ ਵਿੱਚ, ਦੂਰ ਦਰਾਜ਼ ਇਲਾਕਿਆਂ 'ਚ ਕੁਝ ਸਿੱਖ ਐਸੇ ਰਹਿੰਦੇ ਸਨ ਜਿਨ੍ਹਾਂ ਨੂੰ ਉੱਥੇ ਕੋਈ ਸਿੱਖ ਕੌਮ ਦੇ ਨਾਲ ਜੁੜਨ ਦਾ ਸਾਧਨ ਨਹੀਂ ਮਿਲਿਆ, ਕੋਈ ਗੁਰੂ ਘਰ ਵੀ ਨਹੀਂ ਸਨ। ਉਹ ਆਸਤੇ ਆਸਤੇ ਉਹ ਕੇਸਹੀਣ ਹੁੰਦੇ ਜਾ ਰਹੇ ਨੇ, ਲੇਕਿਨ ਅਜੇ ਵੀ ਉਹਨਾਂ ਵਿੱਚ ਆਸਥਾ ਸਿੱਖੀ ਵਾਲੀ ਬਚੀ ਮੌਜੂਦ ਹੈ।
ਉਹ ਵਣਜਾਰੇ, ਸਿਕਲੀਗਰ ਸਿੱਖ ਜਿਹੜੇ ਗਰੀਬ ਨੇ, ਉਹਨਾਂ ਦੇ ਇਲਾਕਿਆਂ ਵਿੱਚ ਵੀ ਜਾ ਕੇ ਪ੍ਰਚਾਰ ਦੇ ਸਾਧਨ ਮੁਹੱਈਆ ਕਰਨੇ, ਮਾਲੀ ਉਹਨਾਂ ਦੀ ਮਦਦ ਕਰਨੀ, ਇਹ ਇੱਕ ਬਹੁਤ ਬੜੀ ਜ਼ਰੂਰਤ ਹੈ। ਸਾਡਾ ਵਿੱਤੀ ਜਿਹੜਾ ਇਹ ਪੱਖ ਹੈ, ਇਸ ਪੱਖ ਨੂੰ ਸੁਧਾਰ ਦੀ ਬੜੀ ਵੱਡੀ ਲੋੜ ਹੈ। ਇਹ ਵਕਤ ਦੀ ਬਹੁਤ ਬੜੀ ਚੁਣੌਤੀ ਹੈ ਔਰ ਇਸ ਪੱਖ ਨੂੰ ਅਗਰ ਸੁਧਾਰਿਆ ਜਾਏ ਤੇ ਕੌਮ ਦੇ ਵਿੱਚ ਬਹੁਤ ਵੱਡੀ ਜਿਹੜੀ ਕ੍ਰਾਂਤੀ ਆ ਸਕਦੀ ਹੈ। ਤੋ ਇਹ ਅੱਜ ਦੇ ਇਸ ਵਿਸ਼ੇ ਰਾਹੀਂ ਮੈਂ ਸਿੱਖ ਪੰਥ ਦੇ ਹਰ ਜ਼ਿੰਮੇਵਾਰ ਮੈਂਬਰ ਨੂੰ ਇਹ ਮੇਰੀ ਅਪੀਲ ਹੈ, ਇੱਕ ਬੇਨਤੀ ਹੈ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਸਿੱਖ ਕੌਮ ਦਾ ਮਿਹਨਤ ਦਾ ਪੈਸਾ ਦਸਵੰਧ ਦਾ ਫਜ਼ੂਲ ਜ਼ਾਇਆ ਨਾ ਕੀਤਾ ਜਾਵੇ, ਬੇਮਤਲਬ ਜ਼ਾਇਆ ਨਾ ਕੀਤਾ ਜਾਵੇ, ਤਾਂ ਹੀ ਸਿੱਖ ਕੌਮ ਦਾ ਸਾਡਾ ਭਲਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।